ਮਹਿੰਦੀ ਲਵਾ ਕੇ ਭੇਜਿਆ ਚੇਚਾ ਹੀ, ਕੁੜੀਏ ਪਹਿਲੀ ਵਾਰੀ ਤੂੰ ਮਾਤਾ ਦੇ ਜਾਣਾ ਵਾ, ਮਹਿੰਦੀ ਮੁੰਦੀ ਲਾ ਕੇ ਜਾ, ਸ਼ਿੰਗਾਰ ਕਰਕੇ ਜਾ, ਮਾਤਾ ਕਹੇ ਕਿ ਮੇਰੀ ਧੀ ਆਈ ਆ। ਪਰ ਮਾਤਾ ਨੂੰ ਜਾ ਦਰਸ਼ਨ ਹੀ ਨਹੀਂ ਦਿੱਤੇ, ਮਾਤਾ ਨੇ ਉਹਨੂੰ ਮਨਜ਼ੂਰ ਹੀ ਨਹੀਂ ਭਾਈ ਹੋਇਆ।
ਮਾਪਿਓ ਨੇ ਆਪਣੀ ਇਕਲੌਤੀ ਧੀ ਦਾ ਵਿਆਹ ਬੜੇ ਹੀ ਚਾਵਾਂ ਦੇ ਨਾਲ ਉਸ ਮੁੰਡੇ ਨਾਲ ਕੀਤਾ ਜੋ ਕਿ ਵਿਦੇਸ਼ ਤੋਂ ਵਾਪਸ ਘਰ ਪਰਤਿਆ ਸੀ। ਇਹ ਮੁੰਡਾ ਹੁਣ ਇੱਥੇ ਹੀ ਕੰਮਕਾਰ ਕਰ ਰਿਹਾ ਸੀ ਅਤੇ ਵਿਆਹ ਤੋਂ ਬਾਅਦ ਉਸ ਨੇ ਮਾਤਾ ਦੇ ਦਰਸ਼ਨ ਕਰਨ ਦੇ ਲਈ ਜਾਣਾ ਸੀ ਅਤੇ ਉਹ ਆਪਣੀ ਪਤਨੀ ਨੂੰ ਨਾਲ ਲੈ ਕੇ ਵੀ ਗਿਆ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਇਹਨਾਂ ਦੇ ਨਾਲ ਇੱਕ ਹਾਦਸਾ ਹੋਇਆ ਜਿਸ ਦੇ ਵਿੱਚ ਪਤਨੀ ਦੀ ਜਾਨ ਚਲੀ ਗਈ। ਬਟਾਲਾ ਦੇ ਧਿਆਨਪੁਰ ਸ਼ਹਿਰ ਦੇ ਵਿੱਚ ਇੱਕ ਅਜਿਹੀ ਦੁਖਦ ਖਬਰ ਵਾਪਰੀ ਹੈ ਜਿੱਥੇ ਕਿ ਘਰ ਦੇ ਵਿੱਚ ਸਭ ਤੋਂ ਛੋਟਾ ਮੁੰਡਾ, ਜਿਸ ਦੇ ਵਿਆਹ ਦੀਆਂ ਖੁਸ਼ੀਆਂ ਹਲੇ ਪਰਿਵਾਰ ਦੀਆਂ ਲੱਥੀਆਂ ਤੱਕ ਨਹੀਂ ਸੀ ਕਿ ਇਸ ਸਮੇਂ ਹੀ ਇੱਕ ਮਾੜੀ ਖਬਰ ਆ ਜਾਂਦੀ ਹੈ ਕਿ ਉਹਨਾਂ ਦੀ ਨੂੰਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਗਿਆ ਇਹ ਨਵਾਂ ਵਿਆਹਿਆ ਜੋੜਾ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਜਿਸ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ। ਪਤਾ ਲੱਗਿਆ ਕਿ ਲੈਂਡ ਸਲਾਈਡਿੰਗ ਉੱਥੇ ਹੋ ਰਹੀ ਸੀ ਅਤੇ ਜਿਵੇਂ ਹੀ ਉਹ ਥੋੜ੍ਹਾ ਉੱਪਰ ਪਹੁੰਚਦੇ ਨੇ, ਉਹਨਾਂ ਦੇ ਨਾਲ ਇਹ ਹਾਦਸਾ ਹੋ ਗਿਆ ਜਿਸ ਦੇ ਵਿੱਚ ਨਵੀਂ ਵਿਆਹੁਤਾ ਸਪਨਾ ਦੀ ਜਾਨ ਗਈ ਹੈ। ਪਤੀ ਦੀਆਂ ਅੱਖਾਂ ਦੇ ਸਾਹਮਣੇ ਹੀ ਇਹ ਮਾੜਾ ਕਾਰਾ ਹੋਇਆ, ਪਰ ਉਹ ਕੁਝ ਵੀ ਨਾ ਕਰ ਪਾਇਆ। ਜਾਣਕਾਰੀ ਦਿੰਦੇ ਹੋਏ ਮ੍ਰਿਤਕਾ ਦੇ ਦਿਓਰ ਦੀਪੂ ਅਤੇ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਉਸ ਦਾ ਭਰਾ ਅਮਿਤ ਕੁਮਾਰ, ਜਿਹਦਾ ਵਿਆਹ 28 ਜੁਲਾਈ ਨੂੰ ਵਿਦੇਸ਼ ਤੋਂ ਵਾਪਸ ਆਉਣ ਤੋਂ ਬਾਅਦ ਅੰਮ੍ਰਿਤਸਰ ਦੀ ਰਹਿਣ ਵਾਲੀ ਸਪਨਾ ਦੇ ਨਾਲ ਕੀਤਾ ਗਿਆ ਸੀ। ਦੋਵੇਂ ਜਾਣੇ ਬਹੁਤ ਹੀ ਜ਼ਿਆਦਾ ਖੁਸ਼ ਸਨ ਅਤੇ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹਿ ਰਹੇ ਸੀ। ਰਵੀਵਾਰ ਨੂੰ ਜਦੋਂ ਪਤੀ ਅਮਿਤ ਕੁਮਾਰ ਦੇ ਨਾਲ ਪਤਨੀ ਜਾਂਦੀ ਹੈ ਤਾਂ ਉੱਥੇ ਮਾੜੀ ਘਟਨਾ ਵਾਪਰ ਗਈ ਜਿਸ ਦੇ ਵਿੱਚ ਸਪਨਾ ਦੀ ਜਾਨ ਚਲੀ ਗਈ। ਮਾਪਿਆਂ ਦੇ ਇਕਲੌਤੀ ਧੀ ਦੇ ਇਸ ਤਰ੍ਹਾਂ ਜਾਣ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ। ਵਿਆਹ ਦੇ ਮਗਰੋਂ ਕੁੜੀ ਦੇ ਨਾਲ ਇਹ ਕੁਝ ਹੋ ਜਾਣਾ, ਮਾਪਿਆਂ ਨੂੰ ਇਸ ਗੱਲ ਦੀ ਬਿਲਕੁਲ ਵੀ ਖਬਰ ਨਹੀਂ ਸੀ। ਨਵਾਂ ਵਿਆਹਿਆ ਇਹ ਜੋੜਾ ਦਰਸ਼ਨ ਕਰਨ ਦੇ ਲਈ ਗਿਆ ਸੀ, ਪਰ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹੋਇਆ। ਕਟੜਾ ਦੇ ਹਸਪਤਾਲ ਵਿੱਚੋਂ ਹੀ ਪਰਿਵਾਰਕ ਮੈਂਬਰਾਂ ਨੂੰ ਫੋਨ ਆਇਆ ਸੀ ਕਿ ਤੁਹਾਡੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ।
ਭਾਈ, ਇੱਕ ਮਹੀਨਾ ਹਜੇ ਵਿਆਹ ਨੂੰ ਹੋਇਆ ਵਾ। ਵੈਸ਼ਨੋ ਦੇਵੀ ਗਏ ਸੀ, ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ, ਤੇ ਅੱਧ ਕੁਆਰੀ ਤੋਂ ਥੋੜ੍ਹਾ ਤਾਂਹ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ, ਪੱਥਰ ਡਿੱਗਿਆ, ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਜੀ।
ਡੈਥ ਕਿਹਦੀ ਹੋਈ?
ਇਹ ਸਾਡੀ ਭਾਬੀ ਦੀ ਡੈਥ ਹੋਈ ਹੈ, ਸਭ ਤੋਂ ਛੋਟੀ ਭਾਬੀ ਸੀ ਸਾਡੀ, ਮੇਰੇ ਛੋਟੇ ਬ੍ਰਦਰ ਦੀ ਵਹੁਟੀ ਸੀਗੀ।
ਅਜੇ ਤੇ ਚਾਅ ਵੀ ਨਹੀਂ ਪੂਰੇ ਹੋਏ ਮਹੀਨਾ ਹੀ।
ਸਾਡੇ ਹਾਂਜੀ ਭਾਈ, ਸਾਡੇ ਚਾਅ ਨਹੀਂ ਆਏ, ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ। ਕੁੜੀਏ, ਪਹਿਲੀ ਵਾਰੀ ਤੂੰ ਮਾਤਾ ਦੇ ਜਾਣਾ ਵਾ, ਮਹਿੰਦੀ ਮੁੰਦੀ ਲਾ ਕੇ ਜਾ, ਸ਼ਿੰਗਾਰ ਕਰਕੇ ਜਾ, ਮਾਤਾ ਕਹੇ ਕਿ ਮੇਰੀ ਧੀ ਆਈ ਆ। ਤੇ ਮਾਤਾ ਨੂੰ ਜਾ ਦਰਸ਼ਨ ਹੀ ਨਹੀਂ ਦਿੱਤੇ ਮਾਤਾ ਨੇ, ਉਹਨੂੰ ਮਨਜ਼ੂਰ ਹੀ ਨਹੀਂ ਭਾਜੀ ਹੋਇਆ।
ਡੈਡ ਬੋਡੀ ਆ ਗਈ, ਕਦੋਂ ਆਏਗੀ?
ਇਹ ਭਾਈ, ਉਹ ਤੁਰੇ ਦੇ 5 ਵਜੇ ਤੁਰੇ, ਸ਼ਾਇਦ 10-11 ਵਜੇ ਤੱਕ ਆ ਜਾਂਦੇ।
ਆਪਣਾ ਨਾਮ ਸੁਰਿੰਦਰ ਕੁਮਾਰ ਹੈ ਜੀ। ਮੇਰੇ ਚਾਚਾ ਜੀ ਦੀ ਨੂੰਹ ਸੀ।
ਕੀ ਹੋਇਆ ਭਾਣਾ?
28 ਅਗਸਤ ਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ। ਅੱਜ ਸਾਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ। ਪਹਿਲੀ ਯਾਤਰਾ ਵਾਸਤੇ ਵੈਸ਼ਨੋ ਦੇਵੀ ਮਾਤਾ ਦੇ ਗਏ ਕੱਲ੍ਹ ਜੀ, 1 ਤਰੀਕ ਨੂੰ ਗਏ ਆ। ਰਾਤ ਇਹ ਉੱਥੇ ਰਹੇ ਆ। ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਅਸੀਂ ਸਵੇਰੇ ਯਾਤਰਾ ਕਰਾਂਗੇ। ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ। ਕਹਿੰਦੀ ਨਹੀਂ ਭਾਜੀ, ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਅਸੀਂ ਯਾਤਰਾ ਕਰਾਂਗੇ ਜੀ। ਤੇ ਸਵੇਰੇ 2:30 ਵਜੇ ਸਾਨੂੰ ਫੋਨ ਆ ਗਿਆ ਜੀ, ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਇਹਦੇ ਭਰਾ ਮੇਰੇ ਨੇ ਫੋਨ ਕੀਤਾ, ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ, ਉਹਨੂੰ ਪਤਾ ਨਹੀਂ ਕੀ ਹੋ ਗਿਆ। 2:45 ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਆ ਹੋਸਪਿਟਲ ਦੇ ਵਿੱਚ। ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30-3 ਵਜੇ ਕਿਸੇ ਡਰਾਈਵਰ ਦੀ ਗੱਡੀ 'ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਹੈ। ਸਾਨੂੰ ਤਾਂ ਉਹਦਾ ਇਹ ਨਾਮ ਹੀ ਚੰਗੀ ਤਰ੍ਹਾਂ ਨਹੀਂ ਪਤਾ ਵੀ ਉਹਦਾ ਪੇਕਿਆਂ ਦਾ ਨਾਂ ਸਪਨਾ ਵਾ। ਉਹਨਾਂ ਨੇ ਕਿਹਾ ਵੀ ਸਪਨਾ ਦੀ ਡੈਥ ਹੋ ਗਈ ਆ, ਗਲੀ ਨੰਬਰ 2 ਧਿਆਨਪੁਰ ਧਾਮ ਦੇ ਵਿੱਚ ਹੋਈ ਹੈ।
ਅਜੇ ਤੇ ਇੱਕ ਮਹੀਨਾ ਹੋਇਆ ਵਿਆਹ ਨੂੰ, ਚਾਅ ਵੀ ਨਹੀਂ ਪੂਰੇ।
ਹਾਂਜੀ, ਇੱਕ ਮਹੀਨਾ ਜੇ ਸਾਨੂੰ ਉਹਦੇ ਤੇ ਕਹਾ ਰੋਟੀ ਪਾਣੀ, ਕੋਈ ਚਾਹ ਪਾਣੀ ਨਹੀਂ ਉਹਦਾ ਪੀ ਕੇ ਵੇਖਿਆ ਜੀ। ਅੰਮ੍ਰਿਤਸਰੋਂ ਦਾ ਵਿਆਹ ਕੇ ਲਿਆਂਦੀ ਸੀ ਜੀ ਸ਼ਰੀਫਪੁਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਵੀ ਆਹ ਗੱਲਬਾਤ ਇਹਨਾਂ ਨਾਲ ਸਾਡੇ ਨਾਲ ਹੋ ਜਾਏਗੀ।
ਉੱਥੇ ਹੋਇਆ ਕੀ ਸੀਗਾ?
ਹੋਇਆ ਬਸ ਜੀ, ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਇੱਥੇ, ਜਿੱਥੇ ਸਾਂਝੀ ਛੱਤ ਦੇ ਲਾਗੇ 5 ਕੁ ਮਿੰਟ ਦਾ ਰਸਤਾ ਰਹਿ ਗਿਆ ਸੀ, 10 ਮਿੰਟ ਦਾ ਮੱਥਾ ਟੇਕਣ ਵਾਸਤੇ। ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਅਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ। ਉਹਨੇ ਸਾਨੂੰ ਭਰਾ ਸਾਡੇ ਨੇ ਅਜੇ ਕੋਈ ਗੱਲ ਨਹੀਂ ਕੀਤੀ। ਫੋਟੋ ਖਿੱਚਣ ਲੱਗਿਆ ਸ਼ੈੱਡ ਦੇ ਵਿੱਚ ਇੱਕ ਕਹਿੰਦੇ ਵੀ ਪੱਥਰ ਡਿੱਗਾ ਵਾ ਅਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਸੀ, ਇਹਦੇ ਮੌਕੇ 'ਤੇ ਡੈਥ ਹੋ ਗਈ ਇਹਦੀ ਅਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ। ਫਿਰ ਇੱਕ ਕਿਸੇ ਨੇ ਹੋਰ ਵੀ ਸਾਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਲੇਡੀਜ਼ ਦਾ ਉੱਥੇ ਧੜ ਕੱਟ ਗਿਆ ਅਤੇ ਇਹਨਾਂ ਨੂੰ ਚੁੱਕ ਕੇ ਅਸੀਂ ਅਤੇ ਮੇਰਾ ਭਰਾ ਜਿਹੜਾ ਸੀ, ਚਾਚੇ ਦਾ ਮੁੰਡਾ, ਉਹ ਕਹਿੰਦਾ ਜੀ ਮੈਂ ਤਾਂ ਇੱਥੇ ਇਕੱਲਾ ਰਹਿ ਗਿਆ, ਮੈਨੂੰ ਦੱਸੋ ਕੀ ਕਰਾਂ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਮੇਰੇ ਹੋਣੀ ਹੈ ਜੀ 28-29 ਸਾਲ ਦੀ ਭਰਾ ਦੀ, 26-27 ਸਾਲ ਦੀ ਵਹੁਟੀ ਦੀ ਹੋਏਗੀ ਸਾਡੀ ਉਮਰ। ਅਜੇ ਸਾਡੇ ਚਾਅ ਨਹੀਂ ਪੂਰੇ ਲੱਥੇ ਜੀ ਸਾਰੇ ਕੋਈ।
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਕੀਤਾ। ਜਦੋਂ ਮੈਂ ਆਵਾਂਗਾ, ਅਸੀਂ ਕਿਹਾ ਸਾਰੇ ਜਾਣਿਆਂ ਵੀ ਆਪਾਂ ਗੱਡੀ ਲੈ ਕੇ ਆਉਂਦੇ ਹਾਂ। ਸਾਨੂੰ ਉੱਥੋਂ ਕਿਸੇ ਨੇ ਮੈਸੇਜ ਕੀਤਾ ਵੀ ਇਹ ਸਾਰਾ ਹਿਸਾਬ ਕਿਤਾਬ ਜਿਹੜਾ CRP ਵਾਲਿਆਂ ਕੋਲ ਆ। ਉਹ ਆਪਣੀ ਗੱਡੀ 'ਤੇ ਆਉਣਗੇ, ਜਾਣਗੇ, ਆਪੇ ਲੈ ਕੇ ਆਉਣਗੇ ਅਤੇ ਤੁਸੀਂ ਮਤਲਬ ਨਾ, ਅਸੀਂ ਆਪਣੇ ਮਨ 'ਚ ਸੋਚਿਆ ਇੱਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਂਗੇ, ਉੱਧਰੋਂ ਉਹ ਆ ਜਾਣਗੇ ਜੀ। ਸਾਨੂੰ ਕੋਈ ਅਸੀਂ ਬਸ ਸਵੇਰ ਦੇ ਬਸ ਇੱਦਾਂ ਹੀ ਬੌਂਦਲੇ ਫਿਰਨ ਡੇ, ਸਾਨੂੰ ਕਿਸੇ ਗੱਲ ਦਾ ਨਹੀਂ ਕੋਈ ਪਤਾ।
ਹਜੇ ਤੱਕ ਡੈੱਡ ਬੋਡੀ ਨਹੀਂ ਪਹੁੰਚੀ?
ਨਹੀਂ ਜੀ, ਹਜੇ ਤੱਕ ਕੋਈ ਡੈੱਡ ਬੋਡੀ ਨਹੀਂ ਪਹੁੰਚੀ ਜੀ ਸਾਨੂੰ।
ਮੇਰੇ ਨਾਲ ਜੱਫੀ ਪਾ ਕੇ ਗਈ ਆ। ਮੰਮੀ, ਮੈਂ ਜਾਵਾਂ ਹੁਣ। ਮੇਰਾ ਜ਼ਖਮ ਫੇਰ ਹਰੇ ਕਰ ਗਈ ਆ। ਆਇਆ ਰੱਬ ਨੂੰ ਰੱਬਾ, ਰੱਬਾ, ਮੇਰੀਆਂ ਰੀਸਾਂ ਨਹੀਂ ਸੀ ਲੱਥੀਆਂ ਅਜੇ। ਮੇਰੇ ਨਾਲ ਰੁੱਸ ਕੇ ਚਲ ਗਈ। ਮੈਂ ਤਾਂ ਮਸਾਂ ਭਾਰ ਹੌਲੇ ਕੀਤੇ ਸੀ। ਬਣਾ ਕੇ ਰੱਖਾਂਗੀ ਮੈਂ। ਮੈਂ ਉਹਨੂੰ ਫਿਕਰ ਨਾ ਕਰੇ ਹੋਵੇ ਨਾ, ਮੈਂ ਕੀ ਜਵਾਬ ਦੇਵਾਂਗੀ ਉਹਨੂੰ? ਮੈਂ ਉਹਨੂੰ ਕੀ ਦੱਸਾਂਗੀ?
ਮੇਰੇ ਨੇ ਫੋਨ ਕੀਤਾ, ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ। ਉਹਨੂੰ ਪਤਾ ਨਹੀਂ ਕੀ ਹੋ ਗਿਆ। 2:45 ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਆ ਜੀ। ਉਸ ਸ਼ੈੱਡ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ। ਉਹਨੇ ਸਾਨੂੰ ਭਰਾ ਸਾਡੇ ਨੇ ਅਜੇ ਕੋਈ ਗੱਲ ਨਹੀਂ ਕੀਤੀ। ਫੋਟੋ ਖਿੱਚਣ ਲੱਗੇ ਆ, ਸ਼ੈੱਡ ਦੇ ਵਿੱਚ ਇੱਕ ਕਹਿੰਦੇ ਵੀ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ।